ਅੱਜ ਧੂਰੀ ਸ਼ਹਿਰ ਵਿਖੇ ਸੀਸੀਟੀਵੀ ਕੈਮਰੇ ਪਹਿਲਾਂ ਵੀ ਆਪਾਂ ਜਦੋਂ ਐਮਪੀ ਦੇ ਤੌਰ ਤੇ ਵੀ ਲਵਾਏ ਸੀ, ਡੇਢ ਕਰੋੜ ਇੱਕ ਇੱਕ ਕਰੋੜ ਤੀਹ ਲੱਖ ਰੁਪਇਆ ਤੇ ਸੀਸੀਟੀਵੀ ਕੈਮਰਿਆਂ ਸੰਬੰਧੀ ਅੱਜ ਜਾਰੀ ਕੀਤਾ ਜਾਊਗਾ ਤਾਂ ਕਿ ਜਗ੍ਹਾ ਜਗ੍ਹਾ ਤੇ ਸੇਫਟੀ ਵਾਸਤੇ ਪ੍ਰਬੰਧ ਹੋ ਸਕਣ। ਰਾਮਬਾਗ ਧੂਰੀ ਕਮਿਊਨਿਟੀ ਹਾਲ ਬਣਾਉਣ ਵਾਸਤੇ ਇੱਕ ਕਰੋੜ ਰੁਪਇਆ ਜਾਰੀ ਕੀਤਾ ਜਾਊਗਾ। ਬ੍ਰਾਹਮਣ ਸਭਾ ਧਰਮਸ਼ਾਲਾ ਬਰੜਵਾਲ ਦਸ ਲੱਖ ਰੁਪਇਆ ਤੇ ਬਾਕੀ ਜਿੰਨੀਆਂ ਵੀ ਸਭਾਵਾਂ ਨੇ, ਬਾਲਮੀਕੀ ਗਾਂਧੀ ਬਸਤੀ ਧਰਮਸ਼ਾਲਾ ਵਾਰਡ ਨੰਬਰ ਤੇਰਾਂ, ਉਹਦੀ ਹਾਲ ਦੀ ਛੱਤ ਪਾਉਣ ਵਾਸਤੇ ਦੋ ਲੱਖ ਰੁਪਇਆ ਤੇ ਬਾਬਾ ਬੰਸਰੀ ਵਾਲਾ ਤੇ ਸ਼ਿਵ ਮੰਦਰ ਵੈਲਫੇਅਰ ਵਾਰਡ ਨੰਬਰ ਇੱਕੀ ਦੀ ਜਿਹੜੀ ਸੁਸਾਇਟੀ ਹੈ ਪੰਜ ਲੱਖ ਰੁਪਈਆ। ਕੁੱਲ ਮਿਲਾ ਕੇ ਤਿੰਨ ਕਰੋੜ ਸੱਤ ਲੱਖ ਰੁਪਈਆ ਟੋਟਲ ਇਹਨਾਂ ਸਭਾਵਾਂ ਨੂੰ ਜਿਹੜਾ ਜਾਰੀ ਕੀਤਾ ਜਾਊਗਾ।